ਹੁਣ ਜਿਵੇਂ ਵਧੀਆ ਟੀਮ ਕੋਟ ਛਾਪੇ ਦੀ ਸੀ, ਫੌਜੀ ਸੀਗਾ, ਉਹਨੇ ਮੈਨੂੰ ਦੇਖ ਲਿਆ।
ਹੂੰ ਹਾਂ
ਮੇਰਾ ਤਿੰਨ ਸਾਲਾ ਕੱਪ ਸੀਗਾ ਆਪਣੇ ਸਿਗੜੇ, ਉੱਥੇ ਦੇਖਿਆ ਉਹਨੇ ਯਾਰ ਜਦ ਇੱਕ ਬੰਦਾ ਕਿਸੇ ਤੋਂ ਹੀ ਜੱਫਾ ਖਾਂਦਾ।
ਹੂੰ ਹੂੰ ਹੂੰ
ਉਦੋਂ ਤੋਂ ਚਾਰ ਪੰਜ ਦਿਨਾਂ ਬਾਅਦ ਪਤਾ ਹੁਣ ਮੈਚ ਆ ਗਿਆ।
ਹੂੰ
ਉਹ ਕਹਿੰਦਾ ਮੇਰੇ ਨਾਲ ਬੱਚੀ ਯਾਰ ਚਾਰ ਕੌਡੀਆਂ ਪਾ ਦੇ। ਮੈਂ ਕਿਹਾ ਚਾਰ ਨੂੰ ਕਿ ਸਾਰੇ ਹੀ ਪਾ ਦੂੰ ਬਾਈ ਮੈਂ।
ਅੱਛਾ।
ਮੈਂ ਉਹਨਾਂ ਫੜੇ ਨਹੀਂ, ਗਲਾਲ ਗੁਰੂ ਵਰਗ ਘਨੌਰ ਵਾਲੇ ਸਾਰੇ ਹਰਾਏ ਸੀ।
ਅੱਛਾ ਯਾਰ।
ਵੱਡੀਆਂ ਟੀਮਾਂ, ਭਦੌੜ ਦੀ ਟੀਮ ਦਾ ਬਹੁਤ ਨਾਮ ਹੁੰਦਾ ਹੁੰਦਾ ਸੀ ਉਦੋਂ।
ਹੂੰ ਕਬੱਡੀ ਦੇ ਗਰਾਊਂਡ ਵਿੱਚ ਆਪਣੀ ਰੇਡ ਨਾਲ ਹਜ਼ਾਰਾਂ ਦਰਸ਼ਕਾਂ ਨੂੰ ਝੂਮਣ ਲਾ ਆਉਂਦਾ ਸੀ ਆਹ ਪਲੇਅਰ। ਇਹਦਾ ਨਾਂ ਹੈ ਸੁਖਰਾਜ ਸਿੰਘ ਖਰਾਜੀ, ਪਿੰਡ ਪਿੱਥੋ। ਇਹਨਾਂ ਤੋਂ ਪੁੱਛਦੇ ਆਂ ਵੀ ਇਹਨਾਂ ਨੇ ਹੁਣ ਕਿੰਨਾ ਟਾਈਮ ਕਬੱਡੀ ਤੇ ਰਾਜ ਕੀਤਾ, ਕਿੰਨੀ ਉਮਰ ਹੋ ਗਈ ਇਹਨਾਂ ਦੀ ਆਪਾਂ ਤੇ ਕਦੋਂ ਇਹਨਾਂ ਨੇ ਖੇਡਣੀ ਸ਼ੁਰੂ ਕੀਤੀ ਤੇ ਕਦੋਂ ਹਟੇ। ਕੀ ਹਾਲ ਹੈ ਵੀਰ ਜੀ?
ਸਤਿ ਸ੍ਰੀ ਅਕਾਲ ਜੀ।
ਤੇ ਨੂੰ ਉਹ ਜਦੋਂ ਤੁਸੀਂ ਰੇਡ ਪਾਉਂਦੇ ਸੀਗੇ ਤੇ ਲੋਕ ਤਾੜੀਆਂ ਮਾਰਦੇ ਹੁੰਦੇ ਸੀਗੇ ਤੇ ਤੁਸੀਂ ਝੂਮਣ ਲਾ ਆਉਂਦੇ ਸੀਗੇ, ਹੁਣ ਤੁਹਾਨੂੰ ਯਾਦ ਆਉਂਦਾ ਉਹ ਵੇਲਾ?
ਹੂੰ ਹੂੰ ਆਏ ਤਾਂ ਯਾਦ ਤਾਂ ਆਉਂਦੀ ਹੈ ਜੀ।
ਅੱਛਾ, ਤੇ ਹੁਣ ਤੁਸੀਂ ਦੁਬਾਰੇ ਨਹੀਂ ਸੋਚਿਆ ਜਿਵੇਂ ਹੁਣ ਵੱਡੀ ਉਮਰ ਵਾਲਿਆਂ ਨੂੰ ਖੇਡਣ ਲਾ?
ਹਾਂ, ਬਸ ਜੀ ਕਦੋਂ ਕਰਾ ਹਟ ਕੇ ਬਸ ਮੁੜ ਕੇ ਜੀ ਨਹੀਂ ਕਰਿਆ, ਛੱਡ ਪਰੇ।
ਅੱਛਾ।
ਲੰਮਾ ਸਮਾਂ ਬਹੁਤ ਖੇਡ ਕੇ ਨਾ, ਅਠਾਈ ਉਨੱਤੀ ਸਾਲ ਕਬੱਡੀ ਖੇਡੀ ਹੈ, ਲੰਮਾ ਸਮਾਂ।
ਹਾਂ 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 ਹਾਂ। ਅੱਛਾ, ਠੀਕ ਹੈਗਾ। ਤੇ ਅਠਾਈ ਉਨੱਤੀ ਸਾਲਾਂ ਚ ਤੁਹਾਡਾ ਕੋਈ ਦੁਖਣ ਨਹੀਂ ਲੱਗਿਆ ਵੀਰੇ ਯਾਰ ਸਰੀਰ ਦਾ ਪਾਰਟ?
ਨਾ ਨਾ, ਸਰੀਰ ਤਾਂ ਸਹੀ ਹੈਗਾ,
ਅੱਛਾ, ਤੇ ਜੇ ਹੁਣ ਤੁਹਾਨੂੰ ਕਹਿ ਦੇ ਕੋਈ ਵੀ ਪ੍ਰਮੋਟਰ ਆ ਕੇ ਵੀ ਤੁਸੀਂ ਯਾਰ ਖੇਡਣ ਲੱਗੋ ਯਾਰ, ਅਸੀਂ ਤੁਹਾਨੂੰ ਪ੍ਰਮੋਟ ਕਰਦੇ ਆਂਗੇ, ਤੇ ਤੁਸੀਂ ਖੇਡੋਗੇ ਹੁਣ ਫਿਰ?
ਬਸ ਉਹ ਵੀ ਉਹ ਵੀ ਬਸ ਮਾੜੀ ਨਹੀਂ ਬਣਦਾ ਜੀ ਯਾਰ, ਛੱਡ ਪਰੇ, ਬਥੇਰਾ ਖੇਡ ਲਈ।
ਅੱਛਾ ਯਾਰ, ਤੇ ਤੁਹਾਨੂੰ ਕਬੱਡੀ ਨੇ ਕੀ ਦਿੱਤਾ ਬਈ ਯਾਰ?
ਬਸ ਆਹ ਨਾਮ ਹੀ ਹੁੰਦੇ ਸੀ ਮਾੜੇ ਮੋਟੇ ਜੀ।
ਅੱਛਾ।
ਹਾਂ, ਜਿਵੇਂ ਇੱਕ ਦੋ ਮੋਟਰਸਾਈਕਲ ਜਿੱਤ ਲਏ ਸੀਗੇ, ਇੱਕ ਦੋ ਬਾਹਰ ਲੈ ਦਿੱਤੇ ਸੀ, ਬਾਹਰ ਖੇਡ ਕੇ ਆਏ ਕੈਨੇਡਾ ਦੋ ਹਜ਼ਾਰ ਨੌ ਚ।
ਹੂੰ ਹਾਂ ਅੱਛਾ ਅੱਛਾ, ਬਾਹਰ ਵੀ ਖੇਡਿਆ ਹੀ ਸੀ ਤੁਸੀਂ।
ਹਾਂ, ਦੋ ਹਜ਼ਾਰ ਨੌ ਚ ਗਿਆ ਜੀ।
ਤੇ ਠੀਕ ਹੈਗਾ। ਤੇ ਹੁਣ ਤੁਸੀਂ ਫਿਰ ਕੀ ਕਰਦੇ ਹੋਗੇ ਵੀਰੇ?
ਹੁਣ ਬਸ ਖੇਤੀਬਾੜੀ ਆ ਘਰ ਘਰੂ ਆ ਜੀ।
ਅੱਛਾ, ਖੇਤੀਬਾੜੀ ਵੀ ਕਰਦੇ ਹੋ ਤੁਸੀਂ।
ਹਾਂ, ਖੇਤੀ ਕਰਦੇ ਘਰੇ।
ਤੇ ਤੁਸੀਂ ਕੱਲੀ ਰੇਡ ਹੀ ਪਾਉਂਦੇ ਹੁੰਦੇ ਸੀ ਕਿ ਪਹਿਲਾਂ ਜਾਫ ਕਰ?
ਨਾ ਨਾ, ਕੱਲੀ ਰੇੜੀ ਪਾਉਂਦੇ ਹੁੰਦੇ ਸੀ।
ਠੀਕ ਹੈਗਾ। ਤੇ ਤੁਸੀਂ ਸ਼ੁਰੂ ਕਦੋਂ ਕੀਤੀ ਸੀਗੀ ਬਾਈ ਯਾਰ?
ਸ਼ੁਰੂ ਤਾਂ ਬਹੁਤ ਜੀ ਹੁਣ ਜਾਜ ਦੇ ਦਾ ਚਿੱਤਾ ਯਾਦ ਨਹੀਂ ਵੀ ਉਹ ਜਾਣੀ ਕਿ ਪੱਚੀ ਛੱਬੀ ਸਾਲ ਤਾਂ ਮੈਂ ਪੂਰਾ ਸਟਾਰ ਹੀ ਖੇਡ ਗਿਆ।
ਹੂੰ ਅੱਛਾ।
ਹਾਂ, ਬੱਤੀ ਸਾਲ ਉਹ ਕਬੱਡੀ ਖੇਡੀ ਹੈ, ਇਕੱਤੀ ਇਕੱਤੀ ਬੱਤੀ ਸਾਲ।
ਹੂੰ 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 ਤੁਸੀਂ ਵੱਡੇ ਵੱਡੇ ਕਹਿੰਦੇ ਕਹਾਉਂਦੇ ਮਤਲਬ ਜਾਫੀਆਂ ਨੂੰ ਹਨਾ ਤੁਸੀਂ ਪੜ੍ਹਨੇ ਪਾਇਆਗਾ, ਤੇ ਉਦੋਂ ਕਿਵੇਂ ਮਹਿਸੂਸ ਹੁੰਦਾ ਹੁੰਦਾ ਸੀਗਾ ਬਾਈ ਤੁਹਾਨੂੰ ਫਿਰ?
ਹਾਂ ਜੀ, ਉਦੋਂ ਬਸ ਆਹੀ ਹੁੰਦਾ ਸੀ, ਬਸ ਇਹ ਕੀ ਕਰ ਲੂ ਯਾਰ ਆਪਣਾ।
ਅੱਛਾ ਯਾਰ, ਮਨੋਬਲ ਹੀ ਇੰਨਾ ਉੱਚਾ ਹੁੰਦਾ ਸੀ ਤੁਹਾਡਾ ਹਨਾ?
ਹਾਂ, ਮਨ ਹੀ ਇੰਨਾ ਸੀਗਾ।
ਹਾਂ, ਤੇ ਤੁਸੀਂ ਫਿਰ ਹੋਰ ਕਿਹੜੇ ਕਿਹੜੇ ਇੱਥੇ ਮਤਲਬ ਵੱਡੇ ਵੱਡੇ ਜਿਹੜੇ ਟੂਰਨਾਮੈਂਟ ਅੱਗੇ ਖੇਡੇ ਹੋ ਤੁਸੀਂ, ਜਿੱਤੇ ਹੋਗੇ ਤੁਸੀਂ?
ਵੱਡੇ ਕਿਲਾ ਰਾਏਪੁਰ, ਸਰਾਭਾ ਹੋ ਗਿਆ, ਤਕੜੇ ਟੂਰਨਾਮੈਂਟ ਜਿਹੜੇ ਰੰਗ ਰੁੰਗਵਾਲ ਉਧਰ, ਜਿਵੇਂ ਬਾਜਾ ਖਾਨਾ, ਰਣਜੀਤ ਬਾਜਾ ਖਾਨਾ ਦਾ ਹੋ ਗਿਆ।
ਹੂੰ ਹੂੰ ਠੀਕ ਹੈ। ਹਾਂ ਹਾਂ ਠੀਕ ਹੈ। ਤੇ ਤੁਹਾਡਾ ਬਈ ਜਿਵੇਂ weight ਤੁਸੀਂ ਜ਼ਿਆਦਾ ਮਤਲਬ ਪੈਂਹਠ ਬਿਆਹਠ ਖੇਡੇ ਸੀਗੇ, ਤੇ ਪਰ ਤੁਸੀਂ ਓਪਨ 'ਚ ਵੀ ਮਤਲਬ ਕਿਸੇ ਤੋਂ ਮਤਲਬ ਜੱਫਾ ਨਹੀਂ ਖਾਂਦੇ ਹੁੰਦੇ ਸੀਗੇ ਜਾਂ ਹੋਰ?
ਬਾਜਨ ਬਾਜਨ ਨਹੀਂ ਰਿਹਾ, ਪੈਂਹਠ ਕਿਲੋ ਤੋਂ ਨਹੀਂ ਵਧਿਆ ਜੀ।
ਠੀਕ ਹੈਗਾ। ਤੇ ਤੁਸੀਂ ਵਧਿਆ ਹੀ ਨਹੀਂ ਕਿ ਵਧਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਾ ਨਾ, ਕੋਸ਼ਟ ਤਾਂ ਕਰੀ ਸੀ ਪਰ ਆਪਾਂ ਨਸ਼ਾ ਪਤਾ ਨਹੀਂ ਖਾਂਦੇ ਸੀਗੇ ਵੀ ਜਿਵੇਂ ਹੁਣ ਪਾਊਡਰ ਖਾ ਲਾ ਲੈ, ਵਜਨ ਦਾ ਅੱਸੀ ਕਿਲੋ ਕਰ ਲੈਂਦੇ ਜਾਂ ਟੀਕੇ ਟੱਲੇ ਲਾ ਲਾ, ਉਹ ਸਿਹਤਾਂ ਤੋਂ ਦੂਰ ਬਸ ਖੇਡੀ ਜਾਂਦੇ ਸੀ।
ਹਾਂ ਹੂੰ ਹੂੰ
ਮਿਹਨਤ ਵਾਲੀ ਸੀ ਜੀ, ਵਜਨ ਘਟੀ ਜਾਂਦੀ, ਰੋਟੀ ਖਾਂਦੇ ਨਹੀਂ, ਜੇ ਰੋਟੀ ਖਾ ਲਿਆ ਲੱਗਦਾ ਬਾਹਰ ਨੂੰ ਆਊਗੀ ਦਮ ਚੜੂਗਾ।
ਹੂੰ ਹੂੰ ਹਾਂ
ਇੱਕ ਸ਼ਾਮ ਨਹੀਂ ਰੋਟੀ ਖਾਂਦੇ ਹੁੰਦੇ, ਤੜਕੇ ਸੁਬਾਹ ਇੱਕ ਬਸ ਪਰੌਠਾ ਖਾ ਕੇ ਬਸ ਦਸ ਗਿਆਰਾਂ ਵਜੇ ਮੈਚ ਚੱਲ ਪਾਉਂਦੇ, ਸਾਰੀ ਦਿਹਾੜੀ ਖੇਡੀ ਜਾਣਾ, ਰਾਤ ਨੂੰ ਅੱਠ ਨੌ ਵਜੇ ਮੈਚ ਮੁੱਕਣੇ।
ਹੂੰ ਹੂੰ ਹੂੰ
ਹੁਣ ਦਿਨੇ ਦਿਨੇ ਮੈਚ ਹੁੰਦੇ, ਨਜ਼ਾਰਾ ਹੁੰਦਾ ਜੀ। ਹੁਣ ਤਾਂ ਕੁਛ ਨਹੀਂ, ਬੁਰਾ ਹਾਲ ਹੈ।
ਹਾਂ, ਹੁਣ ਤਾਂ ਨਹੀਂ ਹੈ ਨਾ, ਹੁਣ ਤਾਂ ਮਤਲਬ ਜ਼ਿਆਦਾ ਨਸ਼ੇ ਨਾਲ ਹੀ ਚੱਲ ਪਿਆ ਹੁਣ ਕੰਮ ਹਨਾ।
ਹਾਂ, ਹੁਣ ਤਾਂ ਜੀ ਜਵਾਕ ਅੱਡੇ ਅੱਡੇ ਟੀਕੇ ਲਾਈ ਜਾਂਦੇ ਆ, ਕੀ ਫਾਇਦਾ ਹੈ?
ਹੂੰ ਹੂੰ
ਇਸੇ ਨੂੰ ਦੇਖ ਕੇ ਬੜਾ ਪਿੱਛਾ ਹਟ ਗਏ ਜੀ, ਵੀ ਉਮਰ ਵੱਡੀ ਹੋ ਗਈ, ਨਾ ਬਣਿਆ ਵਾ, ਉੱਨੀ ਸਾਲ ਦਾ ਮੁੰਡਾ ਹੋਊਗਾ, ਪੰਜਾਹ ਸਾਲ ਦੇ ਮਾਰੀ ਧੌਲ, ਤੈਨੂੰ ਪਤਾ ਨਸ਼ਾ ਦਾ ਪਤਾ ਕਿੰਨਾ ਕਰੇ, ਉਹ ਤਾਂ ਸੌ ਦੇ ਸਪੀਡ ਤੇ ਜਾਂਦਾ, ਮੈਂ ਸੱਠ ਦੀ ਤੇ ਹੋਊਗਾ।
ਅੱਛਾ। ਹਾਂ ਹਾਂ। ਅੱਛਾ।
ਕਹਿਣ ਦਾ ਮਤਲਬ
ਹੂੰ, ਇਹ ਤਾਂ ਹਾਂ, ਇਹ ਤਾਂ ਗੱਲ ਹੈਗੀ ਹੈਗੀ। ਤੇ ਤੁਸੀਂ ਵੀਰੇ ਛੋਟੀ ਉਮਰ ਚੋਂ ਕਿੰਨੇ ਭਾਰ ਵਰਗ ਭਾਰ ਚੋਂ ਖੇਡਣਾ ਸ਼ੁਰੂ ਕੀਤਾ ਸੀਗਾ?
ਅਸੀਂ ਪਚਵੰਜਾ ਕਿਲੋ ਤੋਂ ਪਚਵੰਜਾ ਬਵੰਜਾ ਦੇ ਮੈਚ ਲਾਏ, ਬਸ ਉੱਥੋਂ ਹੀ ਸਟਾਰਟ ਕਰੀ ਸੀ।
ਠੀਕ ਹੈਗਾ। ਤੇ ਉਦੋਂ ਬਾਅਦ ਤੁਸੀਂ ਜਿਵੇਂ ਓਪਨ ਚ ਵੀ ਨਹੀਂ ਜੱਫਾ ਖਾਂਦੇ ਸੀਗੇ ਜਾਂ ਹੋਰ ਹਨਾ?
ਬਾਹਠ ਖੇਡਣੀ, ਉੱਪਰ ਚ ਚੋਂ ਸੱਤਰ ਖੇਡਣੀ, ਕਿੰਨੀ ਵੇਟ ਖੇਡੀ ਜਾਣਾ, ਉੱਪਰ ਤਾਂ ਖੇਡਣੀ ਖੇਡਣੀ ਰੋਜ਼ ਰੋਜ਼ਾਨਾ।
ਹੂੰ। ਅੱਛਾ।
ਸਾਈ ਬੁੱਕ ਕਰ ਲੈਂਦੇ ਸੀਗੇ, ਜਿਵੇਂ ਹੁਣ ਪੈਂਹਠ ਮੈਂ ਖੇਡੀ ਜਾਂਦਾ, ਬਾਹਠ ਆ ਉਹਦੀ ਆ ਕੇ ਕਹਿੰਦਾ ਬਾਈ ਸਾਡੇ ਨਾਲ ਖੇਡਣਾ, ਸਾਡੇ ਨਾਲ ਖੇਡਣਾ।
ਅੱਛਾ।
ਉਹ ਟੀਮ ਵਾਲੇ ਉਹਨੂੰ ਐ ਹੁੰਦਾ ਵੀ ਆਪਾਂ ਇਹਨੂੰ ਖਿਡਾਈਏ ਫੇਰ ਆਪਾਂ ਜਿੱਤਾਂਗੇ ਮੈਚ। ਟੀਮ ਵਾਲਿਆਂ ਨੂੰ ਹੁੰਦੀ ਹੈ ਨਾ, ਜਿਵੇਂ ਕੋਈ ਠੀਕਰੀ ਵਾਲਾ ਆ ਗਈ, ਭਗਤਾ ਆ ਗਈ, ਕੋਈ ਹੋਰ ਟੀਮਾਂ।
ਹੂੰ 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 ਹੂੰ
ਹੁਣ ਜਿਵੇਂ ਵਧੀਆ ਟੀਮ ਕੋਟ ਛਾਪੇ ਦੀ ਸੀ, ਫੌਜੀ ਸੀਗਾ, ਉਹਨੇ ਮੈਨੂੰ ਦੇਖ ਲਿਆ, ਮੇਰਾ ਤਿੰਨ ਸਾਲਾ ਕੱਪ ਸੀਗਾ ਆਪਣੇ ਸਿਗੜੇ ਹੀ, ਉੱਥੇ ਦੇਖਿਆ ਉਹਨੇ ਯਾਰ ਇੱਕ ਬੰਦਾ ਕਿਸੇ ਤੋਂ ਹੀ ਜੱਫਾ ਖਾਂਦਾ।
ਹੂੰ। ਹਾਂ। ਹੂੰ ਹੂੰ ਹੂੰ
ਉਦੋਂ ਤੋਂ ਚਾਰ ਪੰਜ ਦਿਨਾਂ ਬਾਅਦ ਪਤਾ ਹੁਣ ਮੈਚ ਆ ਗਿਆ, ਉਹ ਕਹਿੰਦਾ ਮੇਰੇ ਨਾਲ ਬੱਚੀ ਯਾਰ ਚਾਰ ਕੌਡੀਆਂ ਪਾ ਦੇ।
ਹੂੰ।
ਮੈਂ ਕਿਹਾ ਚਾਰ ਨੂੰ ਕਿ ਸਾਰੇ ਹੀ ਪਾ ਦੂੰ ਬਾਈ। ਮੈਂ ਮੈਂ ਉਹਨਾਂ ਫੜੇ ਨਹੀਂ, ਗਲਾਲ ਗੁਰੂ ਵਰਗ ਘਨੌਰ ਵਾਲੇ ਸਾਰੇ ਹਰਾਏ ਸੀ।
ਅੱਛਾ। ਅੱਛਾ ਯਾਰ।
ਵੱਡੀਆਂ ਟੀਮਾਂ, ਭਦੌੜ ਦੀ ਟੀਮ ਦਾ ਬਹੁਤ ਨਾਮ ਹੁੰਦਾ ਸੀ ਉਦੋਂ।
ਹੂੰ। ਤੇ ਉਹਦਾ ਦਮ ਚੜਦਾ ਸੀਗਾ ਬਈ ਜਦੋਂ ਤੁਸੀਂ ਖੇਡਦੇ?
ਹੂੰ ਨਾ
ਅੱਛਾ।
ਵੀਹ ਪੰਜ ਵੀਹ ਟਾਈਮ ਚ ਮੈਂ ਖੇਡਦਾ ਰਿਹਾ ਮੈਚ ਇੱਧਰ ਹਰਿਆਣੇ ਦੇ ਮੇਲੇ ਚੱਲਦੇ ਉਧਰ, ਚਾਲੀ ਪੰਜਾਹ ਮੇਲੇ ਹੁੰਦੇ ਆ ਉੱਥੇ।
ਹੂੰ ਹੂੰ। ਅੱਛਾ।
ਵੀਹ ਪੰਜ ਵੀਹ ਟਾਈਮ ਦੇ ਜਾਂ ਇਕਵੰਜਾ ਨੰਬਰ ਦੇ ਜਣੇ, ਇੱਕ ਉਹਨੇ ਲੈਣਾ, ਇੱਕ ਉਹਨੇ ਲੈਣਾ, ਕਿੱਥੇ ਜਾ ਕੇ ਹੁਣ ਘੰਟਾ ਘੰਟਾ ਕਬੱਡੀ ਖੇਡੀ ਜਾਂਦਾ।
ਹੂੰ, ਕਦੇ ਦਮ ਨਹੀਂ ਚੜਿਆ ਸੀਗਾ?
ਹਾਂ, ਬਾਕੀ ਸਿਰ ਤਾਂ ਇਹਦਾ ਹੋ ਜਾਂਦਾ ਜੀ, ਜਿਵੇਂ ਜਿਹੜੀ ਟੀਮ ਜਿੱਤਦੀ ਹੈ ਉਹ ਫਾਈਨਲ ਵਿੱਚ ਮੈਚ ਤੱਕ ਹੀ ਜਾਣਾ ਉਹਨੇ।
ਹੂੰ ਹੂੰ। ਅੱਛਾ।
ਜਿਹੜਾ ਹੁਣ ਹਾਰਦਾ ਸੀ ਉਹ ਪਹਿਲਾ ਮੈਚ ਹਾਰ ਕੇ ਖੜ ਜਾਣਾ, ਮਿਹਨਤ ਕਰਨੀ ਨਹੀਂ, ਖੜਾ ਰਹਿਣਾ ਉਹਨੇ।
ਹੂੰ।
ਹੂੰ
ਤੇ ਤੁਸੀਂ ਇਕੱਲੇ ਵੀ ਰੇਡਾਂ ਪਾਈ ਜਾਂਦੇ ਸੀਗੇ?
ਹਾਂ, ਇਕੱਲੇ ਹੀ ਪਾਈ ਜਾਂਦਾ ਮੈਂ ਤਾਂ ਵੀਹ ਪੰਜ ਵੀਹ।
ਅੱਛਾ ਯਾਰ। ਤੇ ਜਦੋਂ ਤੁਹਾਡਾ ਦਮ ਨਹੀਂ ਚੜਦਾ ਫਿਰ ਕੀ ਖਾਂਦੇ ਸੀ ਬਾਈ ਤੁਸੀਂ?
ਖਾਣਾ ਤਾਂ ਬਸ ਆਹੀ ਘਿਓ ਦੁੱਧ ਬਸ, ਹੋਰ ਕੋਈ ਨਹੀਂ, ਬਾਇਲ ਕੋਈ ਨਹੀਂ ਕਰਿਆ ਸੀ ਆਪਾਂ।
ਅੱਛਾ। ਹਾਂ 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 ਹਾਂ
ਹੁਣ ਤਾਂ ਲਾ ਲੈਣੇ ਡਰਿੰਕ ਕਰਦੇ ਬੜੀ ਮੋਟੀ,
ਹਾਂ। ਚਲੋ ਖੈਰ ਹੁਣ ਤਾਂ ਕੋਈ ਗੱਲ ਨਹੀਂ ਗੀ।
ਇਹ ਉਦੋਂ ਨਹੀਂ,
ਅੱਛਾ। ਹੂੰ ਹੂੰ
ਉਹ ਤਾਂ ਆਪਾਂ ਨੂੰ ਵਿਸ਼ਵਾਸ ਹੀ ਹੁੰਦਾ ਵੀ ਸੀਰਾ ਨੇ ਵੀ ਜਿੱਦਾਂ ਕਿਸੇ ਨੇ ਦਸ ਕੌਡੀਆਂ ਪਾਤੀਆਂ, ਪੰਜ ਤਾਂ ਫੜੂ ਫੜੂ, ਇੱਕ ਅੱਧਾ ਜੱਫਾ ਪੈ ਜਾਣਾ, ਵਿੱਚ ਹੀ ਲੁਕ ਜਾਣਾ।
ਹੂੰ ਹੂੰ
ਹੂੰ ਜੇ ਹੁਣ ਰੇਡਰ ਹੈ ਕਈ ਵਾਰੀ ਹੁਣ ਜਾਪੀ ਫੜਦੇ ਨਹੀਂ ਅਗਲਾ, ਜੇ ਕਿਸੇ ਨੂੰ ਜੱਫਾ ਪੈ ਗਿਆ ਯਾਰ ਤੂੰ ਹਰਵਾ ਤੇ ਇੱਕ ਜੱਫਾ ਪੈ ਗਿਆ, ਉਹ ਮਾਣ ਹੁੰਦਾ ਸੀਗਾ ਸਾਨੂੰ ਵੀ ਇਹਨੇ ਚਾਰ ਪੰਜ ਫੜ ਲੈਣਾ, ਆਪਾਂ ਨੂੰ ਕਿਸੇ ਨੇ ਕੀ ਫੜਨਾ।
ਹੂੰ। ਜਿਵੇਂ ਹੁਣ ਹੂੰ ਹੂੰ। ਹਾਂ, ਇਹ ਤਾਂ ਗੱਲ ਹੈਗੀ। ਹੂੰ। ਜਿਵੇਂ ਹੁਣ ਤੁਹਾਡਾ ਪਿੱਥੋਂ ਪਿੰਡ ਆ ਬਈ, ਕਾਹਨ ਸਿੰਘ ਨਾਭਾ ਤੋਂ ਬਾਅਦ ਤੁਸੀਂ ਦੋਵੇਂ ਭਾਈਆਂ ਨੇ shirapithon ਤੇ kharajipithon ਨੇ ਮਸ਼ਹੂਰ ਕੀਤਾ ਗਾ ਹਨਾ।
ਹਾਂ ਹਾਂ ਹਾਂ, ਮਸ਼ਹੂਰ ਕਰਿਆ। ਹਾਂ ਜੀ,
ਤੇ ਹੁਣ ਦੁਨੀਆ 'ਚ ਕਬੱਡੀ 'ਚ ਜਿੱਥੇ ਵੀ ਮਤਲਬ ਨਾਮ ਚੱਲਦਾ ਤੁਹਾਡਾ ਦੋਨੇ ਭਾਈਆਂ ਦਾ ਨਾਮ ਆਉਂਦਾ।
ਹਾਂ, ਹਰੇਕ ਹੀ ਪਾਉਂਦਾ ਜਾਂ ਤਾਂ ਹੁਣ ਡੇਢ ਸੌ ਦੋ ਸੌ ਬੰਦੇ ਨੇ ਹੱਥ ਮਿਲਾ ਲਿਆ ਕਿਤੋਂ ਕਿਤੋਂ ਹੁੰਦਾ ਜੀ।
ਹਾਂ, ਇਹ ਤਾਂ ਗੱਲ ਹੈਗੀ ਹੈਗੀ। ਤੇ ਤੁਹਾਡੇ ਹੁਣ ਜਿਵੇਂ ਬੱਚੇ ਹੈਗੇ ਬਾਈ ਜਾਂ ਹੋਰ ਹੈਗਾ, ਉਹਨਾਂ ਨੂੰ ਪਤਾ ਹੈਗਾ ਵੀ ਸਾਡਾ ਡੈਡੀ ਇੰਨਾ ਤਕੜਾ ਰਿਹਾ ਕਬੱਡੀ ਦਾ ਕਦੇ?
ਨਹੀਂ ਨਹੀਂ ਪਤਾ ਹੀ ਹੈ ਟਰਾਫੀਆਂ ਦੇਖਣ ਨੂੰ ਘਰੇ ਪਤਾ ਹੀ ਹੈ ਉਹਨਾਂ ਨੂੰ।
ਅੱਛਾ ਯਾਰ।
ਹੁਣ ਮੂਵੀਆਂ ਮਾਵੀਆਂ ਪੁਰਾਣੀਆਂ ਪਾਈ ਜਾਂਦੇ ਲੋਕ।
ਹੂੰ ਹੂੰ।
ਪਹਿਲਾਂ ਤਾਂ ਹੁੰਦਾ ਨਹੀਂ ਸੀ ਇਹ ਸਿਸਟਮ।
ਤੇ ਉਹਨਾਂ ਨੂੰ ਨਹੀਂ ਤੁਸੀਂ ਬਾਈ ਉਹ ਖੇਡਣ ਲਈ ਉਤਸ਼ਾਹਿਤ ਕੀਤਾ?
ਨਹੀਂ, ਖੇਡਦਾ ਇੱਕ ਮੁੰਡਾ ਖੇਡਦਾ ਜੀ।
ਅੱਛਾ, ਕਿੰਨੇ ਬੇਟੇ ਆ ਤੁਹਾਡੇ?
ਦੋ ਬੇਟੇ ਬੇਟੀ ਹੈ ਜੀ।
ਠੀਕ ਹੈਗਾ। ਤੇ ਉਹਨਾਂ 'ਚ ਇੱਕ ਖੇਡਦਾ ਹੈਗਾ, ਤੇ ਉਹਨੂੰ ਪਰ ਤੁਸੀਂ ਤਾਲੀਮ ਦਿੰਦੇ ਹੋਗੇ ਪੂਰੀ ਮਤਲਬ?
ਇੱਕੋ ਹੀ ਖੇਡਦਾ ਜੀ। ਹਾਂ, ਉਹ ਦੋ ਤਿੰਨ ਵਾਰੀ ਕੈਂਪਾਂ ਕੁੰਪਾਂ ਤੇ ਵੀ ਛੱਡਿਆ ਵਾ।
ਅੱਛਾ। ਹਾਂ।
ਲੋਟੂ ਕੋਲੇ ਗਿਆ ਸੀ ਤੇ ਹਰਿਆਣੇ ਚ ਗਿਆ ਸੀ, ਸੀਸੇ ਕੋਲੇ।
ਅੱਛਾ, ਤੇ ਕਿੰਨੇ ਕੁ ਉਹਦੇ ਭਾਰ ਵਰਗ 'ਚ ਖੇਡਣਾ ਸ਼ੁਰੂ ਕੀਤਾ ਉਹਨੇ ਮੁੰਡੇ ਨੇ?
ਉਹ ਸੱਤਰ ਚ ਖੇਡਦਾ ਜੀ। ਇਹ ਤਾਂ ਹੁੰਦੀ ਆ ਵੀ ਚੱਲ ਵੀ ਬਣੂ ਕਿਸੇ ਦਿਨ ਤਾਂ ਬਣੂ, ਆਪਾਂ ਕਿਹੜਾ ਪਹਿਲੇ ਦਿਨ ਹੀ ਜਿੱਤ ਕੇ ਆ ਗਏ।
ਸੋ ਕਹਿੰਦੇ ਆ ਵੀ ਹੂੰ ਹੂੰ।
ਸਾਲ ਛੇ ਮਹੀਨੇ ਦਾ ਕੁੱਟ ਛਿੱਤਰ ਖਾਣੇ ਪੈਂਦੇ ਆ, ਫੇਰ ਹੀ ਬਣੂ ਜਾ ਕੇ।
ਅੱਛਾ। ਹਾਂ, ਤੇ ਕੋਈ ਵੱਡੇ ਟੂਰਨਾਮੈਂਟ ਤੇ ਕੋਈ ਯਾਦ ਹੋਵੇ ਬਾਈ ਤੁਹਾਡੀ ਯਾਰ ਇਹੋ ਜਿਹੀ ਵੀ ਜਿੱਥੇ ਯਾਰ ਮੈਂ ਜੱਫਾ ਨਾ ਖਾਧਾ ਹੋਵੇ, ਉਹੀ ਜਿਹੀ ਕੋਈ ਸੁਣਾ ਦਿਓ ਕੋਈ ਗੱਲ।
ਜਿਵੇਂ ਹੁਣ ਸਰਾਭਾ ਹੋ ਗਿਆ ਜੀ, ਜਿਵੇਂ ਸੰਘੇੜੇ ਹੋ ਗਏ, ਕਿਲਾ ਰਾਏਪੁਰ ਹੋ ਗਿਆ, ਇਹ ਸਾਰੇ ਟੂਰ।
ਹੂੰ ਹੂੰ ਹੂੰ। ਤੇ ਕਿਲਾ ਰਾਏਪੁਰ ਜਿਵੇਂ ਹੁਣ ਪੰਜਾਬ ਦਾ ਸਭ ਤੋਂ ਵੱਡਾ ਮੇਲਿਆਂ ਚ ਆਉਂਦਾ ਹੈਗਾ, ਤੇ ਉੱਥੋਂ ਤੁਸੀਂ ਕਿੰਨੇ ਵਰਗ ਭਾਰ ਚ ਖੇਡੇ ਸੀਗੇ ਕੋਪਨ?
ਉੱਪਰ ਵੀ ਸੱਤਰ ਵੀ ਖੇਡਿਆ, ਬਾਹਠ ਵੀ ਜਿੱਤੇ ਉੱਥੋਂ।
ਅੱਛਾ।
ਸਰਾਭੇ ਤੋਂ ਪੰਜ ਸੱਤ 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 ਸਾਲ ਲਗਾਤਾਰ ਜਿੱਤੇ ਆ, ਸੱਤ ਸਾਲ ਲਗਾਤਾਰ।
ਅੱਛਾ, ਸਰਾਭੇ ਤੋਂ। ਅੱਛਾ, ਕਿੰਨੇ ਭਾਰ ਵਰਗ ਚ?
ਸਾਰੇ ਉਹ ਸਾਰੇ ਬੇਟੀ ਜਿੱਤੇ ਆ ਜੀ, ਬਾਹਠ, ਪੈਂਹਠ, ਸੱਤਰ।
ਅੱਛਾ। ਅੱਛਾ, ਲਗਾਤਾਰ ਹੀ ਜਿੱਤਦੇ ਰਹੇ।
ਹਾਂ, ਲਗਾਤਾਰ ਸੱਤ ਸਾਲ ਲਗਾਤਾਰ ਮੇਲਾ ਜਿੱਤੇਗਾ, ਕਿਸੇ ਨੂੰ ਮਰਜ਼ੀ ਪੁੱਛ ਲਿਓ।
ਅੱਛਾ, ਤੇ ਉਹਦੇ ਰੇਡ ਪਾਉਂਦੇ ਸੀ ਵੀ ਤੁਸੀਂ?
ਹਾਂ, ਰੇਡ ਰੇਡ
ਤੇ ਮੈਂ ਕਈ ਵਾਰ ਦੇਖਿਆ ਹੈਗਾ ਅੱਗੇ ਤੁਹਾਨੂੰ ਖੇਡਦੇ ਨੂੰ ਦੇਖਦੇ, ਤੇ ਜਦੋਂ ਕੋਈ ਰੇਡਰ ਤੋਂ ਫੜਿਆ ਨਾ ਜਾਂਦਾ ਜਾਫੀਆਂ ਤੋਂ, ਜਾਂ ਤੁਸੀਂ ਫਿਰ ਜਾਫ 'ਚ ਵੀ ਲੱਗ ਜਾਂਦੇ ਹੁੰਦੇ ਸੀਗੇ।
ਕਿਤੇ ਕਿਤੇ ਵਗ ਜਾਂਦੇ ਸੀ।
ਅੱਛਾ।
ਮੈਂ ਇੱਥੇ ਚੱਕਰਾਮ ਸਿੰਘ ਵਾਲੇ ਵੀ ਸੀਗਾ, ਗਿੱਲ ਕਲਾਂ ਦਾ ਮੈਚ ਸੀਗਾ, ਉਹ ਕੁਦਰਤੀ ਸੀਰਾ ਮਾੜਾ ਹੀ ਫੜਿਆ ਨੇ, ਮੈਂ ਜਾ ਕੇ ਜਾਪ ਚ ਜਾ ਕੇ ਜੱਫਾ ਲਾ ਕੇ ਫਿਰ ਇਧਰ ਕੌਡੀਆਂ ਭੱਜਣ ਲੱਗਾ, ਇਹਨਾਂ ਦਾ ਮੈਚ ਜਿੱਤ ਗਏ।
ਹਾਂ। ਹੂੰ ਹੂੰ। ਅੱਛਾ ਯਾਰ, ਠੀਕ ਹੈਗਾ।
ਹੁਣ ਤਾਂ ਜੀ ਦਸ ਕੌਡੀਆਂ ਦਿੰਦੇ ਆ, ਉਦੋਂ ਦਾ ਵੀਹ ਪੰਜ ਵੀਹ ਪੰਦਰਾਂ ਪੰਜ ਪੰਦਰਾਂ ਟਾਈਮ ਚੱਲਦਾ ਸੀਗਾ।
ਤਾਂ ਹੂੰ, ਤੇ ਇਕੱਲੇ ਹੀ ਤੁਸੀਂ ਪਾਈ ਜਾਂਦੇ।
ਹਾਂ, ਇਕੱਲੇ ਹੀ ਪਏ।
ਠੀਕ ਹੈਗਾ। ਤੇ ਜਿਵੇਂ ਹੁਣ ਆਪਣਾ ਕਿਲਾ ਰਾਏਪੁਰ ਤੋਂ ਸੀ ਤੁਸੀਂ ਖੇਡਣ ਗਏ ਸੀਗੇ ਉੱਥੇ, ਜਾਂ ਉੱਥੇ ਫਿਰ ਓਪਨ ਖੇਡੇ ਤੁਸੀਂ?
ਨਹੀਂ, ਅਸੀਂ ਖੇਡਣ ਦਾ ਸੀ, ਉਹ ਬਾਹਠ ਕਿਲੋ ਗਏ ਸੀ ਜੀ ਪਹਿਲੇ ਸਾਲ, ਉਹ ਜਿੱਤਿਆ ਮੇਲਾ ਪੰਜ ਛੇ ਸਾਲ ਉੱਥੇ।
ਹੂੰ ਹੂੰ
ਮੈਂ ਬਾਹਠ ਖੇਡਣ ਵਗ ਗਏ, ਕਿਸੇ ਨੇ ਹੋਰ ਨੇ ਕਹਿੰਦਾ ਯਾਰ ਆਪਾਂ ਨੂੰ ਆ ਜਾ ਮੇਰੇ ਨਾਲ ਖੇਡ ਲਾ, ਉਦਾਂ ਮੈਂ ਵੜ ਜਾਣਾ, ਉਹ ਜਿੱਤ ਫਿਰ ਓਪਨ ਵੀ ਜਾਣੀ।
ਹੂੰ। ਹਾਂ, ਠੀਕ ਹੈ। ਅੱਛਾ ਯਾਰ, ਉੱਥੇ ਫਿਰ ਓਪਨ ਵੀ ਜਿੱਤੇ ਹੈ।
ਹੂੰ, ਆਪ ਤਾਂ ਅਸੀਂ ਤਿੰਨ ਕੁ ਸਾਲ ਹੀ ਜਿੱਤੀ ਓਪਨ, ਉਹ ਬਾਹਠ ਪੈਂਹਠ ਦੇ ਮੈਚ ਸੱਤਰ ਦੇ ਜਿੱਤੇ ਉੱਥੇ ਤਿੰਨ ਚਾਰ ਸਾਲ।
ਹੂੰ। ਠੀਕ ਹੈ। ਜਿਵੇਂ ਹੁਣ ਤੁਹਾਡਾ ਪੂਰਾ ਨਾਮ ਸੀਗਾ ਬਈ ਯਾਰ, ਤੁਸੀਂ ਇੱਕ ਵਾਰੀ ਘਰੋਂ ਮੇਲੇ ਤੇ ਨਿਕਲ ਜਾਂਦੇ ਜਦੋਂ ਕਿਸੇ ਤੇ ਕਬੱਡੀ ਤੇ ਖੇਡਣ, ਉਦੋਂ ਬਾਅਦ ਕਿੰਨਾ ਕਿੰਨਾ ਟਾਈਮ ਫਿਰ ਤੁਸੀਂ ਘਰੇ ਨਹੀਂ ਆਉਂਦੇ, ਖੇਡਦੇ ਹੀ ਰਹਿੰਦੇ ਸੀ ਗਾਹਾਂ ਦੀ ਗਾਹਾਂ?
ਹੂੰ, ਹਾਂਜੀ, ਅਸੀਂ ਇੱਕ ਸੌ ਵੀਹ ਤੀਹ ਟੂਰਨਾਮੈਂਟ ਸੀਜ਼ਨ ਦੇ ਜਿੱਤਦੇ ਸੀਗੇ।
ਅੱਛਾ, ਜਿੱਤਦੇ ਸੀ।
ਹਾਂ, ਜਿਵੇਂ ਆਪਾਂ ਬਾਬਿਆਂ ਦੇ ਗੱਲੇ 'ਚ ਪਾਉਂਦੇ ਸੀਗੇ ਨੋਟ, ਸੌ ਰੁਪਇਆ ਕੱਢ ਦਿੰਦੇ ਵੀ ਜਿਵੇਂ ਜਿੱਤ ਗਏ ਮੈਚ।
ਹੂੰ। ਹਾਂ।
ਉਹ ਜੋ ਸੀਜ਼ਨ ਮੁੱਕ ਜਾਂਦਾ, ਯਾਰ ਮੰਨ ਕੇ ਚੱਲ ਵਿਸਾਖ 'ਚ ਜਾ ਕੇ ਸੀਜ਼ਨ ਮੁੱਕ ਜਾਂਦਾ ਆਪਣੇ ਜੀ, ਉਦੋਂ ਬਾਅਦ ਪੈਸੇ ਗਿਣ ਕੇ ਜਦੋਂ ਦੇਖਦੇ ਵੀ ਵੀ ਇੰਨਾ ਤੇਰਾਂ ਹਜ਼ਾਰ ਹੋ ਗਿਆ, ਬਾਰਾਂ ਹਜ਼ਾਰ ਹੋ ਗਿਆ, ਉਦੋਂ ਪਤਾ ਲੱਗ ਜਾਂਦਾ ਵੀ ਇੱਕ ਸੌ ਵੀਹ ਟੂਰਨਾਮੈਂਟ ਜਿੱਤ ਗਏ ਆਪਾਂ।
ਹੂੰ ਹੂੰ। ਅੱਛਾ ਯਾਰ।
ਹਾਂ, ਸੌ ਰੁਪਇਆ ਗੱਲੇ 'ਚ ਕੱਢ ਦਿੰਦੇ ਸੀ ਨਾਮ 'ਚੋਂ।
ਹਾਂ, ਅੱਛਾ, ਨਾਮ ਚੋਂ।
ਹਾਂਜੀ,
ਠੀਕ ਹੈਗਾ। ਉਹਦੇ ਚ ਫਿਰ ਤੁਹਾਨੂੰ ਪਤਾ ਲੱਗਦਾ ਵੀ ਸੌ ਰੁਪਏ ਜਦੋਂ।
ਹਾਂ, ਵੀ ਆਪਾਂ ਇੱਕ ਸੌ ਵੀਹ ਟੂਰਨਾਮੈਂਟ ਜਿੱਤ ਗਏ ਯਾਰ।
ਹਾਂ।
ਹੂੰ, ਚੋ ਸੈਕਿੰਡ ਆ ਚੋ ਫਸਟ ਆ, ਵਿੱਚ ਫਸਟ ਦੇ ਵੀ ਹੁੰਦੇ, ਇੱਕ ਦੋ ਸੈਕਿੰਡ ਦੇ ਵੀ ਹੁੰਦੇ
ਅੱਛਾ। ਹਾਂ। ਹੂੰ। ਪਰ ਤੁਸੀਂ ਇਹਦੇ ਚ ਘਰੇ ਆਉਂਦੇ ਨਹੀਂ ਸੀਗੇ ਬਾਈ ਯਾਰ, ਗਾਹਾਂ ਦੀ ਗਾਹਾਂ ਖੇਡੀ ਜਾਂਦੇ।
ਨਾ। ਗਾਹਾਂ ਦੀ ਗਾਹਾਂ ਖਿੱਤ ਤੁਰਿਆ ਫਿਰਨਾ।
ਅੱਛਾ, ਹਰਿਆਣੇ ਚ ਵੀ ਜਾਂਦੇ ਸੀ ਤੁਸੀਂ?
ਹਰਿਆਣੇ 'ਚ ਪੰਜਾਹ ਸੱਠ ਮੇਲੇ ਹੁੰਦੇ ਹੈਗੇ, ਉਹ ਆਪਣੇ ਪਹਿਲੀ ਹੜ੍ਹ ਤੋਂ ਚੱਲ ਪੈਂਦੇ, ਸਾਉਣ ਭਾਦੋਂ ਖੇਡੀ ਜਾਂਦੇ ਸੀ।
ਹੂੰ। ਹੂੰ। ਅੱਛਾ।
ਫੇਰ ਆ ਕੇ ਸੇਲਵਰਾਂ ਦੇ ਮੇਲੇ ਤੇ ਖੇਡਦੇ, ਫੇਰ ਅਗਲਾ ਆ ਕੇ ਪੁੱਛਦਾ ਯਾਰ ਯਾਰ ਖਰਾਜੀ ਫੜਿਆ ਨਹੀਂ ਗਿਆ ਵੀ ਦੋ ਮਹੀਨੇ ਦਾ ਤਾਂ ਫਿਰਦਾ ਹੈਗਾ ਮੇਲੇ ਦੇ ਜਿੱਦਾਂ।
ਹੂੰ। ਹਾਂ। ਠੀਕ ਹੈ। ਹੂੰ।
ਉਹ ਕਿਉਂ ਜਿਹੜੇ ਇੱਧਰਲੇ ਹੁਣ ਸੀਗੇ ਆਮ ਪੰਜਾਬੀ, ਉਹ ਜਾ ਕੇ ਇੱਥੇ ਸੇਲਵਰਾਂ ਦਾ ਮੇਲਾ ਖੇਡਦੇ ਆ ਜਾਂ ਜੋਗੀ ਪੀਰਾਂ ਦਾ ਟੂਰਨਾਮੈਂਟ ਚੱਲ ਗਏ ਯਾਰ, ਵੀਹ ਦਿਨ ਤਿਆਰੀ ਲਾ ਕੇ।
ਹੂੰ। ਹੂੰ। ਹੂੰ।
ਆਪਾਂ ਤਿੰਨ ਮਹੀਨੇ ਹੋ ਗਏ ਸੀ ਮੇਲੇ 'ਚ ਜਿੱਤੀ ਜਾਂਦੇ ਨੂੰ।
ਠੀਕ ਹੈਗਾ। ਤੇ ਇੱਕ ਬਈ ਜਦੋਂ ਤੁਸੀਂ ਰੇਡ ਪਾਉਣ ਜਾਂਦੇ ਸੀਗੇ ਯਾਰ ਉਦੋਂ ਤੇ ਲੋਕ ਚੀਕਾਂ ਮਾਰਦੇ ਹੁੰਦੇ ਸੀਗੇ ਹਨਾ, ਤੇ ਤੁਸੀਂ ਵੀ?
ਨਹੀਂ ਫੈਨ ਲੋਕ ਵਾਸੀ ਫੈਨ ਫੈਨ ਸੀਗੇ, ਮਗਰ ਆਉਂਦੇ ਸੀ ਕੰਮ ਛੱਡ ਕੇ।
ਅੱਛਾ। ਹਾਂ।
ਦਿਹਾੜੀਦਾਰ ਬੰਦੇ ਨੂੰ ਕੀ ਆ, ਜਿਹਨੂੰ ਦੋ ਢਾਈ ਸੌ ਰੁਪਏ ਦਿਹਾੜੀ ਹੁੰਦੀ, ਉਹ ਵੀ ਜਾਣ ਮੇਲੇ ਦੇਖਣ ਜਾਂਦਾ ਵੀ ਯਾਰ ਉੱਥੇ ਖਰਾਜੀ ਨਹੀਂ ਖੇਡਣਾ, ਸੀਰਾ ਖੇਡੂਗਾ।
ਹਾਂ। ਹਾਂ। ਹੂੰ। ਤੇ ਤੁਸੀਂ ਉਦੋਂ ਜਦੋਂ ਨੱਚਦੇ ਸੀਗੇ ਯਾਰ, ਲੋਕ ਚੀਕਾਂ ਮਾਰਦੇ ਹੁੰਦੇ ਸੀਗੇ ਯਾਰ, ਤੇ ਤੁਹਾਨੂੰ ਉਦੋਂ ਫਿਰ ਵੀ ਗਰੂਰ ਜਿਹਾ ਹੁੰਦਾ ਸੀਗਾ ਆਪਦੇ ਆਪ ਤੇ?
ਹੂੰ ਨਾ ਨਾ ਉਦਾਂ ਹੀ ਬਸ ਆਪਾਂ ਨੂੰ ਇਹ ਲੱਗਦਾ ਵੀ ਗਰਾਊਂਡ 'ਚ ਵੀ ਯਾਰ ਲੋਕਾਂ ਨੇ ਮਾਰਤੀ ਚੀਕ ਵੀ ਹੁਣ ਆਪਾਂ ਫੜੇ ਨਹੀਂ ਜਾਂਦੇ ਕਿਸੇ ਤੋਂ।
ਅੱਛਾ, ਲੋਕਾਂ ਦੀ ਚੀਕ ਨਾਲ ਚੱਲਦੇ ਸੀ ਤੁਸੀਂ।
ਹਾਂ,
ਤੇ ਇਹੋ ਜਿਹਾ ਹੋਇਆ ਕਿਤੇ ਯਾਰ ਤੁਸੀਂ ਹਾਰ ਗਏ ਹੋਵੋ ਯਾਰ, ਤੁਹਾਨੂੰ ਦੁੱਖ ਹੋਇਆ ਵੀ ਮੈਨੂੰ ਫੜਿਆ ਗਿਆ?
ਐ ਇੱਕ ਦੋ ਥਾਈਂ ਹੋਇਆ ਜੀ।
ਅੱਛਾ, ਕੋਈ ਇਹੋ ਜਿਹੀ ਯਾਦ ਹੋਵੇ ਯਾਰ ਤੁਹਾਨੂੰ ਐ ਬੜਾ ਦੁੱਖ ਹੋਇਆ ਵੀ ਮੈਂ ਹਾਰਨਾ ਨਹੀਂ ਸੀਗਾ?
ਹਾਂ। ਨਹੀਂ, ਉਹ ਉਦਾਂ ਮੈਂ ਨਹੀਂ ਖੇਡਿਆ ਸੀ ਜਿੱਥੇ ਹਾਰ ਗਏ ਸੀ ਅਸੀਂ ਆਪਣੇ ਲਹਿਰੇ ਮੁਹੱਬਤ ਚਾਂਗਲੀ ਨੂੰ ਮੈਚ ਹਾਰ ਗਏ ਸੀਗੇ, ਚਾਂਗਲੀ ਨੂੰ ਮੈਚ ਹਾਰ ਗਏ ਸੀ।
ਹੂੰ। ਅੱਛਾ। ਅੱਛਾ, ਤੁਸੀਂ ਨਹੀਂ ਖੇਡੇ ਪਰ ਉਹਦੇ ਚ?
ਉਹਦੇ 'ਚ ਮੈਂ ਨਹੀਂ ਖੇਡਿਆ ਸੀ ਜੀ, ਮੈਂ ਪੱਟੀ ਲਾ ਲਈ ਸੀਗੀ ਵੀ ਤੇ ਸੀਰਾ ਕਹਿੰਦਾ ਰਹਿਣ ਦੇ, ਕੋਈ ਨਾ ਵੀ ਖੇਡ ਲਾਂਗੇ, ਜਿੱਤੇ।
ਹੂੰ।
ਉਹ ਫਿਰ ਸਾਡੇ ਦੋਨੇ ਰੇਡਰ ਫੜੇ ਗਏ ਸੀਰੇ ਤੋਂ, ਕੁਦਰਤੀ ਜੱਫਾ ਨਹੀਂ ਲੱਗਿਆ।
ਹੂੰ। ਹੂੰ।
ਤੇ ਉਸ ਤੋਂ ਬਾਅਦ ਉਹਨਾਂ ਨੂੰ ਚੈਲੰਜ ਕਰਤਾ ਸੀਗਾ ਜੀ ਮੈਂ ਵੀ, ਮੈਂ ਉਹਨਾਂ ਨੂੰ ਕਹਿਤਾ ਸੀਗਾ ਵੀ ਤੁਸੀਂ ਭਾਈ ਫਲਾਣੇ ਥਾਂ ਟੂਰਨਾਮੈਂਟ ਕਲਿਆਣੀ ਹੋਊਗਾ, ਉੱਥੇ ਆ ਜਾਓ।
ਅੱਛਾ। ਹਾਂ। ਹੂੰ।
ਉੱਥੋਂ ਫਿਰ ਮੈਂ ਮੋੜੇ ਉਹ ਆਪ ਖੇਡ ਕੇ, ਆਪ ਖੇਡ ਕੇ ਮੋੜ ਤੇ ਵੀ ਵਿਚਾਲੋਂ ਭਜਾ ਦੇ ਸੀਗੇ।
ਠੀਕ ਹੈਗਾ। ਹੂੰ। ਅੱਛਾ ਯਾਰ, ਇੰਨੀ ਭੈੜੀ ਕੀਤੀ ਉਹਨਾਂ ਨੇ।
ਹਾਂ ਹਾਂ ਨਹੀਂ, ਉਹਦੇ ਮੈਂ ਖੇਡਿਆ ਨਹੀਂ ਸੀ ਲਹਿਰੇ, ਜੇ ਲਹਿਰੇ ਖੇਡਿਆ ਹੁੰਦਾ ਫਿਰ ਵੀ ਨੀ ਅਸੀਂ ਹਾਰਦੇ ਨਹੀਂ ਸੀ ਮੈਚ।
ਠੀਕ ਹੈਗਾ। ਅੱਛਾ।
ਚੱਲ ਕੁਦਰਤੀ ਹੋ ਗਈ ਗੇਮ, ਤਿਲਕਣਬਾਜੀ ਆ ਤਾਂ ਜਿੱਤ ਵੱਡੇ ਵੱਡੇ ਵੀ ਹਾਰ ਜਾਂਦੇ ਆ।
ਹੂੰ। ਹੂੰ। ਹੂੰ।
ਹਾਂ।
ਠੀਕ। ਇੱਕ ਤਾਂ ਬਾਈ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਹੁਣ ਕਿੰਨੀ ਉਮਰ ਹੋ ਗਈ ਤੁਹਾਡੀ?
ਸਾਡੀ ਉਮਰ ਬਵੰਜਾ ਕੁ ਸਾਲ ਦੀ ਹੈ ਜੀ।
ਅੱਛਾ, ਬਵੰਜਾ ਸਾਲ। ਤੇ ਕਿੰਨਾ ਟਾਈਮ ਹੋ ਗਿਆ ਕਬੱਡੀ ਛੱਡੀ ਨੂੰ ਤੁਸੀਂ?
ਹਾਂ, ਮੈਂ ਛੱਡ ਗਿਆ ਸੀ ਦੋ ਹਜ਼ਾਰ ਚੌਦਾਂ ਚ।
ਠੀਕ ਹੈਗਾ। ਤੇ ਉਦੋਂ ਤਾਂ ਜ਼ਿਆਦਾ ਪ੍ਰਾਈਜ਼ ਮਨੀ ਪੈਸੇ ਘੱਟ ਹੁੰਦੇ ਸੀਗੇ ਹਨਾ, ਜਦੋਂ ਤੁਸੀਂ ਖੇਡਦੇ ਹੁੰਦੇ ਸੀਗੇ?
ਪੰਜ ਸੱਤ ਹਜ਼ਾਰ ਰੁਪਇਆ, ਦਸ ਹਜ਼ਾਰ ਜ਼ੋਰ ਮਾਰ ਕੇ ਹੁੰਦਾ ਆਪਣਾ ਆਪਾਂ ਨੂੰ।
ਹੂੰ।
ਤੇ ਜੇ ਘੰਟਾ ਘੰਟਾ ਮਿੰਨਤਾਂ ਕਰੀ ਜਾਂਦਾ ਵੀ ਮੈਨੂੰ ਹਜ਼ਾਰ ਰੁਪਇਆ ਕਿਰਾਇਆ ਦੇ ਦਿਓ ਗੱਡੀ ਦਾ, ਤੁਸੀਂ ਘਰੇ ਕਹਿ ਕੇ ਆਏ ਹੋਗੇ, ਘਰੇ ਤੁਸੀਂ ਕਹਿ ਕੇ ਆਏ ਹੋ ਵੀ ਤੁਸੀਂ ਖਰਾਜੀ ਆਏ, ਤੂੰ ਹਜ਼ਾਰ ਰੁਪਇਆ ਦਾ ਪੰਦਰਾਂ ਸੌ ਦੇਵਾਂਗੇ ਤੈਨੂੰ।
ਹਾਂ।
ਉਹ ਕਹਿੰਦਾ ਤੂੰ ਨਾਮ ਤਾਂ ਜਿੱਤ ਗਿਆ, ਤੈਨੂੰ ਜਿੱਤੂ ਦਾ ਕਾਹਦਾ ਕਿਰਾਇਆ ਹੈਗਾ, ਤੂੰ ਨਾਮ ਦਾ ਸੱਤ ਹਜ਼ਾਰ ਲੈ ਗਿਆ, ਅੱਠ ਹਜ਼ਾਰ, ਪੰਜ ਹਜ਼ਾਰ ਲੈ ਗਿਆ।
ਅੱਛਾ। ਹੂੰ, ਉਦੋਂ ਮਨ ਦੁਖਦਾ ਸੀ ਫਿਰ?
ਮਨ ਤਾਂ ਦੁਖਦੀ ਸੀ ਵੀ ਆਪਾਂ ਨੂੰ ਘਰੇ ਕਹਿ ਕੇ ਆਏ ਵੀ ਆਪਾਂ ਹੋਰ ਥਾਂ ਜਾਂਦੇ, ਆਪਾਂ ਨੂੰ ਪਹਿਲਾਂ ਕਿਰਾਇਆ ਫੜਾਉਂਦੇ, ਪਹਿਲਾਂ ਜਦੋਂ ਫੜਾਉਂਦੇ ਸੀ ਫੜਦੇ ਨਹੀਂ ਸੀਗੇ।
ਹਾਂ। ਹਾਂ।
ਵੀ ਕੁਦਰਤੀ ਬੰਦੇ ਨੂੰ ਯਾਰ ਦਿੱਕਤ ਵੀ ਹੋ ਸਕਦੀ ਹੈ ਕੋਈ ਖੁਸ਼ੀ ਗਮੀ ਦੀ, ਵੀ ਨਾ ਜਾਇਆ ਜਾਵੇ।
ਹੂੰ। ਹੂੰ। ਆ ਇਹ ਤਾਂ ਗੱਲ ਹੈਗੀ। ਹੂੰ। ਜਦੋਂ ਤੁਸੀਂ ਉੱਥੇ ਕੈਨੇਡਾ ਖੇਡਣ ਗਏ ਸੀਗੇ ਬਾਈ ਯਾਰ ਚ, ਤੇ ਉੱਥੇ ਫਿਰ ਤੁਸੀਂ ਉੱਥੇ ਵੀ ਦਰਸ਼ਕ ਲਾਤੇ ਝੂਮਣ ਫਿਰ?
ਆਹ ਗੱਲਾਂ। ਹਾਂਜੀ, ਹਾਂ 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 ਉੱਥੇ ਆਪਣੀ ਖਬਰ ਪੱਕੀ ਲੱਗੀ ਵੀ ਸੀਗੀ, ਪੈਂਤੀ ਕਬੱਡੀਆਂ ਪਾਈ ਸੀ, ਪੈਂਤੀ ਤੇ ਪੈਂਤੀ ਸਫਲ ਕਰਤੀਆਂ ਸੀ।
ਅੱਛਾ, ਗੋਰੇ ਦੇਖਦੇ ਸੀ ਉੱਥੇ ਤੁਹਾਨੂੰ? ਅੱਛਾ, ਤੇ ਗੋਰੇ ਦੇਖਦੇ ਸੀ ਉੱਥੇ ਫਿਰ ਤੁਹਾਨੂੰ?
ਹਾਂ, ਪੂਰੇ ਸਾਰੇ ਦੇਖਦੇ ਸੀ ਪੰਜਾਬੀ ਗੋਰੇ ਸਾਰੇ।
ਅੱਛਾ, ਉੱਥੇ ਵੀ ਝੂਮਣ ਲਾਤੇ ਲੋਕ ਫਿਰ ਹੈ।
ਹਾਂ
ਕੱਲਾ ਤੁਸੀਂ ਫੋਰਨ ਚ ਫਿਰ ਕੈਨੇਡਾ ਹੀ ਗਏ ਹੋ ਕਿ ਕਿਤੇ ਹੋਰ ਵੀ ਗਏ?
ਕੈਨੇਡਾ ਹੀ ਇਕੱਲੇ ਗਏ ਜੀ।
ਅੱਛਾ।
ਕੈਨੇਡਾ ਹੀ ਲੱਗਿਆ ਵੀਜ਼ਾ ਤਿੰਨ ਮਹੀਨੇ ਛੇ ਮਹੀਨੇ ਦਾ।
ਅੱਛਾ, ਛੇ ਮਹੀਨੇ ਦਾ ਉੱਥੇ ਲਾ ਕੇ ਆਏ ਸੀ।
ਉੱਥੇ ਲਾ ਕੇ ਆਏ ਪੰਜ ਚਾਰ ਮਹੀਨੇ।
ਠੀਕ ਹੈ। ਤੇ ਆਪਣੇ ਪੰਜਾਬ ਚ ਵੀਰੇ ਉਧਰ ਜਿਵੇਂ ਰੋਪੜ ਕਿੰਨੀ, ਅੰਮ੍ਰਿਤਸਰ ਕਿੰਨੀ, ਉਧਰ ਵੀ ਜਾਂਦੇ ਰਹੇ ਫਿਰ ਤੁਸੀਂ?
ਚੰਡੀਗੜ੍ਹ ਮੋਹਾਲੀ ਚ ਬਹੁਤ ਖੇਡਿਆ ਜੀ।
ਅੱਛਾ।
ਨਸਾਰ ਨਸੂਰ ਨੇ ਉਧਰ।
ਹੂੰ।
ਉਧਰ ਬਹੁਤ ਖੇਡਿਆ।
ਠੀਕ ਹੈ।
ਉਧਰ ਨਾਮ ਵੱਧ ਹੁੰਦਾ ਸੀ ਜੀ।
ਅੱਛਾ।
ਆਪਣੇ ਤਾਂ ਹੁਣ ਜੇ ਪੰਜ ਹਜ਼ਾਰ ਹੈਗਾ, ਉੱਥੇ ਅੱਠ ਦਸ, ਅੱਠ ਤੋਂ ਘੱਟ ਤੋਂ ਨਾਮ ਹੁੰਦਾ ਸੀ, ਦਸ ਅੱਠ।
ਹੂੰ।
ਉਧਰ ਬਹੁਤ ਖੇਡਿਆ ਸੀ ਚੰਡੀਗੜ੍ਹ ਚ।
ਠੀਕ ਹੈਗਾ। ਪਰ ਹੁਣ ਨਹੀਂ ਤੁਹਾਡਾ ਮਨ ਕਰਦਾ ਕਬੱਡੀ ਖੇਡਣ ਨੂੰ?
ਹੁਣ ਤਾਂ ਜੀ ਬਸ।
ਅੱਛਾ, ਤੇ ਜੇ ਤੁਹਾਨੂੰ ਕੋਈ ਕਹੇ ਪ੍ਰਮੋਟਰ ਯਾਰ ਵੀ ਦੁਬਾਰੇ ਯਾਰ ਤੂੰ ਟੀਮ ਦੀ, ਪਿੰਡ ਦੀ ਟੀਮ ਤਿਆਰ ਕਰ ਖਰਾਜੀ ਤੇ ਨਾਲੇ ਆਪ ਖੇਡਿਆ ਕਰ ਯਾਰ, ਤੇ ਤੁਸੀਂ ਫਿਰ ਉਹਦੀ ਗੱਲ ਮੰਨੋਗੇ ਜੀ ਹੁਣ?
ਮੰਨ ਲਾਂਗੇ ਜੀ, ਉਹ ਤਾਂ ਮੰਨਣੀ ਪਊਗੀ।
ਅੱਛਾ, ਹੁਣ ਤੁਹਾਡੇ ਪਿੰਡ ਦੀ ਟੀਮ ਹੈ ਨਹੀਂ ਹੈ ਨਾ ਬਾਹਲੀ ਵਧੀਆ ਮੈਨੂੰ ਲੱਗਦਾ ਪਿੱਥੋਂ ਦੀ।
ਜੇ ਬਾਹਰ ਹਾਂ, ਇੰਨੀ ਵਧੀਆ ਠੀਕ ਹੀ ਹੈ ਜੀ ਮੁੰਡੇ।
ਹਾਂ, ਤੇ ਤੁਸੀਂ ਅੱਛਾ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਤੁਹਾਡਾ ਮੁ- ਬੇਟਾ ਗਾ ਨਾਲ ਤੁਸੀਂ ਲੱਗੋ, ਤੇ ਜਿਵੇਂ ਤੁਹਾਡਾ ਬ੍ਰਦਰ ਆ ਉਹ ਹਨਾ ਆਪਣਾ shirapithon ਦੀ ਵੀ ਦੁਨੀਆ ਫੈਨ ਆ ਪੂਰੀ ਯਾਰ।
ਯਾਰ ਹੋ ਜਾਣਗੇ ਪਰ ਨਹੀਂ। ਮਾਣ ਹੈਗਾ। ਹਾਂ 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 ਹਾਂ, ਸਾਰੇ ਜੀ ਦੋਨੇ ਭਰਾਵਾਂ ਦੀ ਸਾਡੇ ਭੈਣ।
ਹਾਂ, ਤੁਹਾਡੀ ਵੀ ਨਾਲੇ ਦੋਨਾਂ ਦੀ ਯਾਰ। ਤੇ ਤੁਸੀਂ ਵੀ ਚਾਹੁੰਦੇ ਹੋ ਤੁਸੀਂ ਯਾਰ ਪਿੰਡ ਦੀ ਇੱਕ ਬਹੁਤ ਤਗੜੀ ਟੀਮ ਤਿਆਰ ਕਰੋ ਹਨਾ ਹੁਣ, ਤੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨ ਤੁਹਾਨੂੰ ਦੇਖਣ ਤੇ ਦੁਬਾਰਾ ਤੋਂ ਤੁਹਾਡੀ ਚੜ੍ਹਾਈ ਹੋਵੇ ਪੂਰੀ ਯਾਰ ਹਨਾ, ਵੀ ਉਹਨਾਂ ਦੇ ਵਿੱਚ ਖੜਿਆਏ ਮਤਲਬ ਬੱਚੇ ਖੇਡ ਰਹੇ ਹੈਗੇ।
ਹਾਂ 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 ਜੀ। ਠੀਕ ਹੈ ਜੀ।
ਤੇ ਧੰਨਵਾਦ ਬਾਈ ਤੁਹਾਡਾ ਹਨਾ।
ਠੀਕ ਹੈ ਜੀ, ਓਕੇ।